ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਜਿਹੜੀ ਬਰਸੀ ਮਨਾਈ ਗਈ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ। ਆਮ ਲੋਕਾਂ ਦੀ ਤੇ ਇਹ ਵੀ ਇਕੱਠ ਕਿਹਦਾ ਵੱਧ ਹੁੰਦਾ, ਪਰ ਸਾਨੂੰ ਉਹਦੇ ਵਿੱਚ ਹੋਰ ਸੀਗਾ ਕਿ ਉੱਥੇ ਬੋਲਿਆ ਕੀ ਜਾਂਦਾ ਵਾ। ਮੈਨੂੰ ਇਹ ਸੀ ਕਿ ਉੱਥੇ ਭਾਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ, ਇਹ ਨਵੇਂ ਅਕਾਲੀ ਦਲ ਵਾਲੇ, ਇਹ ਕੀ ਬੋਲਦੇ ਆ, ਪੰਥਕ ਕੌਂਸਲ ਵਾਲੇ ਬੀਬੀ ਸਤਵੰਤ ਕੌਰ ਜਿਹੜੇ, ਜਾਂ ਭਾਈ ਅਮਰੀਕ ਸਿੰਘ ਹੋਣਾਂ ਦੇ ਭਰਾਤਾ ਜਿਹੜੇ ਆਪਣੇ ਭਾਈ ਮਨਜੀਤ ਸਿੰਘ ਜੀ, ਜਾਂ ਸੰਤ ਕਰਤਾਰ ਸਿੰਘ ਹੋਣਾਂ ਦੇ ਪੋਤਰੇ ਆ ਮੇਰੇ ਖਿਆਲ ਨਾਲ ਉਹ ਚੜ੍ਹਤ ਸਿੰਘ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ। ਅਸੀਂ ਬਹੁਤ ਰਿਸਪੈਕਟ ਕਰਦੇ ਇਸ ਪਰਿਵਾਰ ਦੀ, ਸ਼ਹੀਦ ਪਰਿਵਾਰ ਹੋਣ ਕਰਕੇ ਨਾ। ਅਸੀਂ ਡਿਊ ਰਿਸਪੈਕਟ ਇਹਨਾਂ ਬੰਦਿਆਂ ਨੂੰ ਮਤਲਬ ਵੇਖਣਾ ਚਾਹੁੰਦਾ ਵੀ ਇਹ ਕੀ ਬੋਲਦੇ ਆ। ਮਤਲਬ ਉੱਥੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਦੀ ਮੈਨੂੰ ਸਪੀਚ ਦੀ, ਦੂਜਿਆਂ ਦੀ ਤੇ ਨਹੀਂ ਲਿਖੀ। ਕਿਉਂ ਉੱਥੇ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਨਾ, ਜਿੱਦਾਂ ਆਪਣੇ ਇੱਕ ਕਹਾਵਤ ਨਹੀਂ ਆ ਕਿ ਜਿਹਦਾ ਵਿਆਹ ਹੋਵੇ ਉਹ ਘੋੜੀਆਂ ਉਹਦੀਆਂ ਗਾਈਆਂ ਜਾਂਦੀਆਂ ਵਾ, ਕਿ ਜਿਹਦੇ ਪ੍ਰੋਗਰਾਮ ਹੋਵੇ, ਜਿਹਦੀ ਬਰਸੀ ਮਨਾਈ ਹੋਵੇ, ਉਹਦੇ ਬਾਰੇ ਗੱਲਬਾਤ ਹੁੰਦੀ। ਜਿੱਦਾਂ ਕਈ ਬਰਸੀਆਂ ਧਾਰਮਿਕ ਜਾਂ ਰਾਜਨੀਤਿਕ ਸ਼ਖਸੀਅਤਾਂ ਦੀਆਂ ਮਨਾਈਆਂ ਜਾਂਦੀਆਂ ਵਾ, ਪਹਿਲਾਂ 5-10 ਮਿੰਟ, 10 ਮਿੰਟ, 15 ਮਿੰਟ ਉੱਥੇ ਗੱਲ ਹੁੰਦੀ, ਫਿਰ 10-20 ਮਿੰਟ ਰਾਜਨੀਤਿਕ ਗੱਲਾਂ ਹੁੰਦੀਆਂ। ਪਰ ਉੱਥੇ 2 ਮਿੰਟ ਤੱਕ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਨਹੀਂ ਬੋਲੇ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਕੀ ਜੀਵਨ ਸੀ, ਕਿਵੇਂ ਦਾ ਜੀਵਨ ਸੀ, ਲੋਕਾਂ ਨੂੰ ਕੁਝ ਨਹੀਂ ਉਹਨੂੰ ਦੱਸਿਆ। ਸਗੋਂ ਇਹ ਆਖਿਆ ਉਹ ਤੇ ਸਾਧ ਬੰਦਾ ਸੀ, ਇੱਕ ਸਧਾਰਨ ਹੀ ਬੰਦਾ, ਤੇ ਉਹ ਸੈਂਟਰ ਦੀਆਂ ਚਾਲਾਂ ਨੂੰ ਸਮਝ ਨਹੀਂ ਸਕਿਆ ਤੇ ਉਹ ਉੱਥੇ ਸਮਝੌਤਾ ਕਰਕੇ ਆ ਗਿਆ। ਭਾਈ ਸਾਹਿਬ, ਸਧਾਰਨ ਬੰਦੇ ਕਦੀ ਸ਼ਹੀਦ ਨਹੀਂ ਹੁੰਦੇ। ਅਮਰ ਸ਼ਹੀਦ ਨਾਂ ਦੇ ਬੈਨਰ ਥੱਲੇ ਤੁਸੀਂ ਬਰਸੀ ਮਨਾ ਰਹੇ ਜੇ ਤੇ ਆਖਣ ਡਏ ਇੱਕ ਸਧਾਰਨ ਸਾਧ ਸੀਗਾ, ਜਾਂ ਸਧਾਰਨ ਬੰਦਾ ਕਦੇ ਸ਼ਹੀਦੀ ਨਹੀਂ ਦਿੰਦਾ ਤੇ ਸ਼ਹੀਦ ਬੰਦਾ ਕਦੇ ਸਧਾਰਨ ਨਹੀਂ ਹੁੰਦਾ। ਸੋ ਡਿਊ ਰਿਸਪੈਕਟ ਜਿਹੜੀ ਆ ਮੇਰੀ ਬੇਨਤੀ ਉਹਨਾਂ ਦੀ, ਮੈਨੂੰ ਸਪੀਚਾਂ ਤੇ ਨਹੀਂ ਮਿਲੀਆਂ, ਮੈਂ ਲੱਭਦਾ ਰਿਹਾ ਵਾਂ। ਇਹ ਬੀਬੀ ਸਤਵੰਤ ਕੌਰ ਜਿਹੜੇ ਪੰਥਕ ਕੌਂਸਲ ਦੇ ਪ੍ਰਧਾਨ ਬਣਾਏ ਆ, ਜਾਂ ਭਾਈ ਮਨਜੀਤ ਸਿੰਘ ਆ, ਜਾਂ ਜਿਹੜਾ ਉਹਨਾਂ ਦੇ ਮੁੱਖ ਬੁਲਾਰੇ ਆ ਚੜ੍ਹਤ ਸਿੰਘ ਹੋਣੀਂ, ਉਹਨਾਂ ਦੇ ਪੋਤਰੇ ਜਿਹੜੇ ਸੰਤ ਕਰਤਾਰ ਸਿੰਘ ਹੋਣਾਂ ਦੇ, ਤੁਸੀਂ ਦੱਸੋ ਕਿ ਤੁਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਹੀਦ ਮੰਨਦੇ ਜੇ ਕਿ ਜੋ ਪਹਿਲਾਂ ਰਾਏ ਸੀ ਤੁਹਾਡੀ ਕਿ ਕੌਮ ਦਾ ਗੱਦਾਰ ਆ ਤੇ ਦੂਜਾ ਆਪਣਾ ਇਹ ਲਾਸ਼ਾਂ ਦੇ ਉੱਤੇ ਸਮਝੌਤਾ ਕਰਕੇ ਆ ਗਿਆ? ਕਿਉਂਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਦੇ ਵਿੱਚ ਜਿਹੜੇ ਸਾਰੇ ਲੀਡਰ ਤੇ ਵੱਖ-ਵੱਖ ਧਿਰਾਂ ਦੇ ਜਿਹੜੇ ਸੀ, ਉਹ ਸਾਰੇ ਜੇਲ੍ਹਾਂ ਦੇ ਵਿੱਚ ਸੀਗੇ। ਉਦੋਂ ਸਮਝੌਤੇ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਜਾਂ ਤੇ ਸੈਂਟਰ ਸਰਕਾਰ ਜਿਹੜੀ ਉਦੋਂ ਇਹ ਆਪਣਾ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋਣ ਕਰਕੇ ਫੈਡਰੇਸ਼ਨ ਦਾ ਪ੍ਰਧਾਨ ਬਣਾਇਆ ਸੀਗਾ ਭਾਈ ਮਨਜੀਤ ਸਿੰਘ ਹੋਣਾਂ ਨੂੰ, ਇਹਨਾਂ ਨਾਲ ਗੱਲਬਾਤ ਚੱਲਦੀ ਸੀ ਜੋਧਪੁਰ ਜੇਲ੍ਹ ਦਾ ਜਾਂ ਹੋਰ ਜੇਲ੍ਹਾਂ ਜਿਹੜੇ ਬੰਦ ਬੰਦੇ ਸੀ ਇਹਨਾਂ ਦੇ ਵਿੱਚੋਂ, ਇਹਦੇ ਨਾਲ ਚੱਲਦੀ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਤੇ ਜਿਹੜੇ ਉਹਨਾਂ ਦੇ ਸਮਰਥਕ ਸੀ, ਉਹਨਾਂ ਦੇ ਭਾਈ ਜਸਬੀਰ ਸਿੰਘ ਰੋਡੇ ਜਿਹੜਾ ਵਾ, ਉਹਨਾਂ ਦੇ ਨਾਲ ਗੱਲਬਾਤ ਇੱਕ ਸੈਂਟਰ ਦੀ ਚੱਲਦੀ ਸੀ, ਕਿਉਂਕਿ ਵੱਖ-ਵੱਖ ਚੈਨਲ ਉਦੋਂ ਚੱਲਣ ਡਏ ਸੀਗੇ ਕਿ ਕਿੱਦਾਂ ਆਪਾਂ ਇਹਨੂੰ ਲਾਗੇ ਲਾਈਏ, ਨੁਕਸਾਨ ਜ਼ਿਆਦਾ ਹੋ ਗਿਆ ਵਾ।
ਇੱਕ ਸੀਗੇ ਫੈਡਰੇਸ਼ਨ ਵਾਲੇ ਖਾੜਕੂ ਧਿਰਾਂ ਵੱਲੋਂ ਜਿਹੜਾ ਆਪਣਾ ਨਾਲ ਸੀਗੇ ਆਪਣੇ ਭਾਈ ਹਰਮਿੰਦਰ ਸਿੰਘ ਸੰਧੂ, ਸੰਧੂ ਸਾਹਿਬ ਚੰਗਾ ਤਗੜਾ ਨਾਂ ਸੀ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦਾ ਵੀ, ਸਿਆਣੇ ਬੰਦੇ ਸੀਗੇ ਉਹ ਵੀ। ਇੱਕ ਪਾਸੇ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਸੈਂਟਰ ਸਰਕਾਰ ਚਲਾਉਂਦੇ ਸੀ। ਇੱਕ ਚੱਲਦੀ ਸੀਗੀ ਜਿਹੜੀ ਮਤਲਬ ਚੈਨਲ ਕਈ ਚੱਲਦੇ ਸੀ ਗੱਲਬਾਤ ਦੇ। ਇੱਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਦੋਂ ਪ੍ਰਧਾਨ ਸੀ, ਇਹ ਡਿਕਟੇਟਰ ਰਹੇ ਆ ਧਰਮ ਯੁੱਧ ਮੋਰਚੇ ਦੇ, ਹਰਚੰਦ ਸਿੰਘ ਲੌਂਗੋਵਾਲ, ਇੱਕ ਇਹਨਾਂ ਦੇ ਨਾਲ ਵੀ ਗੱਲਬਾਤ ਚੱਲਦੀ ਸੀ। ਤੇ ਉਹਨਾਂ ਨੂੰ ਇਹ ਵੀ ਸਾਨੂੰ ਕਿਹੜੇ ਬੰਦੇ ਨਾਲ ਸੈਟਿੰਗ ਬਹਿ ਜੂਗੀ, ਜਿੱਥੇ ਬਹਿ ਜੂਗੀ ਉੱਥੇ ਕੁ ਅਸੀਂ ਕਰ ਲਾਂਗੇ। ਤੇ ਜਦੋਂ ਉਹ ਸਮਝੌਤਾ ਕਰਕੇ ਆ ਗਏ ਸੀ ਤੇ ਬਾਕੀ ਧਿਰਾਂ ਨੇ ਇਸ ਗੱਲ ਨੂੰ ਨਕਾਰ ਦਿੱਤਾ ਸੀਗਾ ਕਿ ਇਹ ਗਲਤ ਸਮਝੌਤਾ ਹੋ ਗਿਆ, ਸ਼ਰਤਾਂ ਸਹੀ ਦੇ ਉੱਤੇ ਨਹੀਂ ਹੋਇਆ, ਇਹ ਉੱਦਾਂ ਹੋ ਗਿਆ, ਇੱਦਾਂ ਹੋ ਗਿਆ। ਤੇ ਉਹਦਾ ਨਤੀਜਾ ਇਹ ਨਿਕਲਿਆ ਸੀ ਕਿ ਸੰਤ ਹਰਚੰਦ ਸਿੰਘ ਨੂੰ, ਲੌਂਗੋਵਾਲ ਸਾਹਿਬ ਨੂੰ ਗੋਲੀ ਮਾਰ ਕੇ ਤੇ ਉਹਨਾਂ ਦਾ ਕਤਲ ਕਰ ਦਿੱਤਾ ਸੀਗਾ। ਠੀਕ ਆ, ਉਹ ਤਾਂ ਇਹੀ। ਇਸ ਕਰਕੇ ਭਾਈ ਮਨਜੀਤ ਸਿੰਘ ਜੀ, ਤੁਸੀਂ ਅੱਜ ਕੱਲ੍ਹ ਮੁੱਖ ਬੁਲਾਰੇ ਜੇ ਇਹਨਾਂ ਦੇ ਮਾਝੇ ਦੇ, ਜਾਂ ਬੀਬੀ ਜੀ ਨੂੰ ਬੜਾ ਤਗੜਾ ਅਹੁਦਾ ਦਿੱਤਾ ਵਾ, ਜਾਂ ਤੁਹਾਡੇ ਜਿਹੜੇ ਮੁੱਖ ਬੁਲਾਰੇ ਜਿਹੜੇ ਮੀਡੀਆ 'ਤੇ ਬਾਈਟ ਦਿੰਦੇ ਆ, ਚੜ੍ਹਤ ਸਿੰਘ ਜੀ, ਤੁਸੀਂ ਆਪਣਾ ਸਪਸ਼ਟ ਕਰੋ ਕਿ ਤੁਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਹੀਦ ਮੰਨਦੇ ਜੇ ਕਿ ਜਿੱਦਾਂ ਤੁਸੀਂ ਜਾਂ ਪਹਿਲਾਂ 40 ਸਾਲ ਕਹਿੰਦੇ ਰਹੇ ਜੇ ਕਿ ਕੌਮ ਦਾ ਗੱਦਾਰ ਆ, ਵੀ ਕੌਮ ਨਾਲ ਘਾਣ ਕੀਤਾ ਸੀ। ਇੱਕ ਇਹ ਨਹੀਂ ਕੰਮ ਚੱਲਣਾ ਕਿ ਪਾਰਟੀ ਤੁਹਾਡੀ ਜਿਹੜੀ ਅਮਰ ਸ਼ਹੀਦ ਦੇ ਬੈਨਰ ਦੇ ਥੱਲੇ ਪ੍ਰੋਗਰਾਮ ਮਨਾਵੇ ਸੰਗਰੂਰ 'ਚ, ਤੇ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਕਹੋ ਕਿ ਉਹ ਗੱਦਾਰ ਸੀ। ਇਹ ਤੁਸੀਂ ਸਪਸ਼ਟ ਕਰੋ ਆਪਣੀ ਸਥਿਤੀ ਕਿ ਤੁਸੀਂ ਗੱਦਾਰ ਮੰਨਦੇ ਜੇ ਕਿ ਸ਼ਹੀਦ ਮੰਨਦੇ ਜੇ। ਕਿਉਂ ਭਾਈ ਸਾਹਿਬ, ਤੁਹਾਡਾ ਥੋੜ੍ਹੇ ਦਿਨ ਪਹਿਲਾਂ ਮੈਂ ਬਿਆਨ ਸੁਣਿਆ ਸੀ ਇੱਕ, ਮੀਡੀਆ 'ਤੇ ਵਾਹਵਾ ਘੁੰਮਦਾ ਰਿਹਾ ਉਹ, ਕਿ ਮਿੱਠਾ ਮਿੱਠਾ ਗੜੱਪ ਗੜੱਪ, ਕੌੜਾ ਕੌੜਾ ਥੂ ਥੂ, ਇੱਦਾਂ ਦਾ ਕੋਈ ਤੁਸੀਂ ਬੋਲਿਆ ਸੀ। ਹੁਣ ਇਹਨੂੰ ਗੜੱਪ ਗੜੱਪ ਕਰਨਾ ਕਿ ਥੂ ਥੂ ਕਰਨਾ ਵਾ? ਇਸ ਕਰਕੇ ਬਹੁਤ ਤੁਹਾਡੇ 'ਤੇ ਚਲੋ ਕੁਛ ਬੰਦੇ ਵਿਸ਼ਵਾਸ ਕਰਦੇ ਆ, ਉਹਨਾਂ ਨੂੰ ਵੀ ਸਾਰਿਆਂ ਸਥਿਤੀ ਸਪਸ਼ਟ ਕਰੋ, ਜਿਹੜੇ NRI ਭਰਾ ਵੀ ਤੁਹਾਡੇ ਨਾਲ ਜੁੜੇ ਆ ਕੋਈ ਇੱਥੋਂ ਵੀ, ਕਿ ਤੁਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਕੀ ਮੰਨਦੇ ਜੇ। ਮੈਨੂੰ ਵੀ ਸਪਸ਼ਟ ਕਰੋ, ਮੈਂ ਵੀ ਇਹ ਦੁਬਿਧਾ ਦੇ ਵਿੱਚ ਆ, ਕਿਉਂਕਿ ਅਸੀਂ ਇਤਿਹਾਸ ਬਹੁਤ ਪੜ੍ਹਿਆ ਵਾ, ਬਹੁਤ ਕਿਤਾਬਾਂ ਪੜ੍ਹੀਆਂ, ਉਹਦੇ ਵਿੱਚ ਵੇਂਹਦੇ ਰਹੇ ਹਾਂ ਵੀ ਉਹ ਜਿਹੜਾ ਅਸੀਂ ਵੇਖਿਆ ਤੇ ਨਹੀਂ ਆ, ਪਰ ਤੁਸੀਂ ਸਭ ਕੁਛ ਵੇਖਿਆ, ਹੰਢਾਇਆ ਸਭ ਕੁਛ। ਅਸੀਂ ਪੜ੍ਹ ਕੇ ਬੋਲਣ ਡਏ ਹਾਂ, ਇਤਿਹਾਸ ਦੀਆਂ ਕਿਤਾਬਾਂ ਪੜ੍ਹੀਆਂ ਵੀ ਉਦੋਂ ਕਿਹੜੀਆਂ ਕਿਹੜੀਆਂ ਧਿਰਾਂ ਗੱਲਬਾਤ ਕਰਦੀਆਂ, ਕੀ ਕੀ ਸੀ। ਤੇ ਤੁਸੀਂ ਦੱਸੋ ਕਿ ਉਹਨੇ ਜਿਹੜਾ ਸਮਝੌਤਾ ਕੀਤਾ ਸੀ, ਉਹ ਸਹੀ ਕੀਤਾ ਸੀ ਕਿ ਗਲਤ ਕੀਤਾ ਸੀ? ਜ਼ਰੂਰ ਸਪਸ਼ਟ ਕਰੋ ਜੀ ਇਹ। ਖਾਸ ਕਰਕੇ ਤੁਹਾਡੇ ਜਿਹੜੇ ਆਹ ਚੈਨਲਾਂ 'ਤੇ ਬੁਲਾਰੇ ਬੋਲਦੇ ਆ ਨਾ, ਚੜ੍ਹਤ ਸਿੰਘ ਹੋਣੀਂ, ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ, ਡਿਊ ਰਿਸਪੈਕਟ, ਸਪਸ਼ਟ ਕਰੋ ਇਹ ਗੱਲ, ਸਪਸ਼ਟ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।